ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਗੁਰਪੁਰਬ ਨੂੰ ਸਮਰਪਿਤ ਬਾਬਾ ਖੜਕ ਸਿੰਘ ਜੀ, ਜੋ ਕਿ ਗੁਰੂ ਰੂਪ ਸਾਧ ਸੰਗਤ ਜੀ ਪਿੰਡ ਬਡਲ ਵਿਖੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਗੜ੍ਹ ਸਾਹਿਬ ਦੀ ਛਤਰ ਛਾਇਆ ਹੇਠ ਚਾਲੀ ਸਾਲ ਤੋਂ ਇੱਥੇ ਸੇਵਾ ਕਰ ਰਹੇ ਹੈ। ਤੇ ਗੁਰੂ ਰੂਪ ਸਾਧ ਸੰਗਤ ਜੀ ਬਾਬਾ ਸੇਵਾ ਸਿੰਘ ਜੀ, ਬਾਬਾ ਭਾਗ ਸਿੰਘ ਜੀ, ਬਾਬਾ ਲਾਭ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ, ਇਸ ਸਮੇਂ ਵਿੱਚ ਬਾਬਾ ਪ੍ਰੀਤਮ ਸਿੰਘ ਜੀ ਜੋ ਸੇਵਾ ਕਰ ਰਹੇ ਨੇ ਅਨੰਦਗੜ੍ਹ ਸਾਹਿਬ ਵਾਲੇ, ਉਹਨਾਂ ਵੱਲੋਂ ਸੇਵਾ ਅਤੇ ਸਮੂਹ ਨਗਰ ਨਿਵਾਸੀ, ਇਲਾਕਾ ਨਿਵਾਸੀ ਸੰਗਤ ਵੱਲੋਂ ਸੇਵਾਵਾਂ ਹੋ ਰਹੀਆਂ ਨੇ। ਇਹ ਜਿਹੜੀ ਸੇਵਾ ਹੈ ਗੁਰੂ ਰੂਪ ਸਾਧ ਸੰਗਤ ਜੀ, ਲੰਗਰ ਦੀ ਸੇਵਾ, ਮਿੱਠੇ ਚਾਵਲਾਂ ਦੀ ਸੇਵਾ ਅਤੇ ਜਿਹੜੀ ਛਬੀਲਾਂ ਦੀ ਸੇਵਾ ਏ, ਇਹ ਚਾਲੀ ਸਾਲ ਤੋਂ ਬਾਬਾ ਖੜਕ ਸਿੰਘ ਜੀ ਕਹਿੰਦੇ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਚੱਲ ਰਹੀ ਹੈ। ਸੋ ਗੁਰੂ ਰੂਪ ਸਾਧ ਸੰਗਤ ਜੀਓ, ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਖਸ਼ਿਸ਼ ਦੁਆਰਾ ਨਗਰਾਂ ਨਗਰਾਂ ਤੋਂ ਸੰਗਤਾਂ ਜਿਹੜੀਆਂ ਨੇ ਉਹ ਗੁਰੂ ਪਿਆਰਿਓ ਇਕੱਤਰ ਹੋ ਕੇ ਨਿਸ਼ਕਾਮ ਸੇਵਾ ਕਰਦੇ ਨੇ। ਪਿੰਡ ਬਡਲ ਤੋਂ ਗੁਰੂ ਰੂਪ ਸਾਧ ਸੰਗਤ ਜੀ, ਕੋਟਲੇ ਤੋਂ, ਨੱਕੀਆਂ ਤੋਂ, ਦੋਲਵਾਲ, ਮਝੇੜ, ਚੀਕਣਾ, ਮੱਸੇਵਾਲ, ਦਬੂੜ, ਦੈਣੀ, ਬਰੂਵਾਲ, ਕੀਰਤਪੁਰ, ਭਟੋਲੀ ਅਤੇ ਗੁਰੂ ਰੂਪ ਸਾਧ ਸੰਗਤ ਜੀ ਉਹ ਜਿਊਵਾਲ ਅਤੇ ਹੋਰ ਪਿੰਡਾਂ ਨਗਰਾਂ ਤੋਂ ਸਾਰੀਆਂ ਸੰਗਤਾਂ ਇਕੱਤਰ ਹੋ ਕੇ ਚੰਦਪੁਰ, ਗੱਜਪੁਰ ਅਤੇ ਗੁਰੂ ਰੂਪ ਸਾਧ ਸੰਗਤ ਜੀ ਹਰੀਵਾਲ ਤੋਂ ਸੰਗਤਾਂ ਇਕੱਤਰ ਹੋ ਕੇ ਇੱਥੇ ਬਿਲਕੁਲ ਨਿਸ਼ਕਾਮ ਸੇਵਾ ਕਰਨ ਆਉਂਦੇ ਨੇ। ਗੁਰੂ ਪਿਆਰਿਓ, ਵਿੱਚ ਸੰਗਤਾਂ ਜਿਹੜੀਆਂ ਨੇ ਕੋਈ ਮਹੀਨੇ ਵਾਸਤੇ, ਕੋਈ ਦੋ ਮਹੀਨੇ ਵਾਸਤੇ, ਕੋਈ ਵੱਧ ਘੱਟ ਸਮੇਂ ਵਿੱਚ ਆ ਕੇ ਸੇਵਾਵਾਂ ਇੱਥੇ ਆ ਕੇ ਕਰਦੇ ਹੈ। ਸੋ ਬਾਬਾ ਖੜਕ ਸਿੰਘ ਜੀ ਇਹ ਬਚਨ ਕਰਦੇ ਆ ਕਿ ਮਹਾਰਾਜ ਇਹਨਾਂ ਸੰਗਤਾਂ ਦੀ ਵੀ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰੇ, ਜਿਹੜੇ ਇੱਥੇ ਹਰ ਰੋਜ਼ ਆ ਕੇ ਛਬੀਲਾਂ ਲਾ ਕੇ ਸੰਗਤਾਂ ਦੀਆਂ ਸੇਵਾ ਕਰਦੇ ਆ। ਨਗਰਾਂ ਨਗਰਾਂ ਤੋਂ ਜਿਹੜੀਆਂ ਸੰਗਤਾਂ ਆਉਂਦੀਆਂ ਨੇ। ਸੋ ਮਹਾਰਾਜ ਕਿਰਪਾ ਕਰੇ। ਭਾਈ ਕਰਨੈਲ ਸਿੰਘ ਜੀ ਨੰਬਰਦਾਰ ਜੀ, ਅਮਰਜੀਤ ਸਿੰਘ ਜੀ, ਭਾਈ ਮਹਿੰਦਰਪਾਲ ਸਿੰਘ ਜੀ, ਭਾਈ ਗੁਰਪਿੰਦਰ ਸਿੰਘ ਜੀ ਗੋਲਡੀ ਅਤੇ ਗੁਰੂ ਰੂਪ ਸਾਧ ਸੰਗਤ ਜੀ ਦੇਸੂ ਜਸੂ ਜੋਗਿੰਦਰ ਸਿੰਘ ਜੀ, ਅਮਨ ਅਤੇ ਬਾਬਾ ਪ੍ਰੇਮ ਸਿੰਘ ਜੀ, ਇਹ ਸਾਰੇ ਜਿੰਨੇ ਵੀ ਸੰਗਤਾਂ ਨੇ ਨਿਸ਼ਕਾਮ ਸੇਵਾ ਕਰਦੇ ਨੇ। ਜਿਹੜੀਆਂ ਗੁਰੂ ਪਿਆਰੋ ਸੰਗਤਾਂ, ਬੀਬੀਆਂ ਭੈਣਾਂ, ਮਾਤਾਵਾਂ ਅਤੇ ਵੀਰ ਆ ਜਿਹੜੀ ਸੇਵਾ ਬਰਤਨਾਂ ਦੀ ਸੇਵਾ ਇਹ ਵਾਰੀ ਵਾਰੀ ਸੇਵਾ ਕਰਦੇ ਆ। ਸੋ ਮਹਾਰਾਜ ਕਿਰਪਾ ਕਰਨ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਸੋ ਗੁਰੂ ਰੂਪ ਸਾਧ ਸੰਗਤ ਜੀ ਮਹਾਰਾਜ ਦੀ ਬਖਸ਼ਿਸ਼ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਿਰਪਾ ਦੁਆਰਾ ਬਾਬਾ ਖੜਕ ਸਿੰਘ ਜੀ ਜੋ ਕਿ ਚੰਦਪੁਰ ਵਾਲੇ ਬਹੁਤ ਪ੍ਰੇਮ ਪਿਆਰ ਦੇ ਨਾਲ ਚਾਲੀ ਸਾਲ ਤੋਂ ਸੇਵਾ ਕਰਦੇ ਆ, ਮਹਾਰਾਜ ਜੀ ਦੀ ਚੜ੍ਹਦੀ ਕਲਾ ਬਖਸ਼ੇ।
ਦੇ ਸਹਿਯੋਗ ਦੇ ਨਾਲ ਵੀ ਹੈ ਤੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਇਹ ਸੇਵਾਵਾਂ ਹੁੰਦੀਆਂ ਨੇ।
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।